ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸ਼ਸ਼ਾਂਕ ਬੰਸਲ। ਮੈਂ ਆਮ ਆਦਮੀ ਕਲੀਨਿਕ ਗਾਜੇਵਾਸ ਵਿੱਚ ਐਜ਼ ਅ ਮੈਡੀਕਲ ਅਫਸਰ ਅਪਾਇੰਟਡ ਹਾਂ। ਮੈਨੂੰ ਇੱਥੇ ਆਪਣੀ ਸੇਵਾ ਨਿਭਾਉਂਦੇ ਡੇਢ ਸਾਲ ਹੋ ਗਿਆ ਹੈ। ਸਾਡੇ ਕੋਲ ਇੱਥੇ clinical assistant, pharmacist, helper available ਹਨ। ਇੱਥੇ ਤਕਰੀਬਨ ਅੱਸੀ ਤਰੀਕੇ ਦੀ ਦਵਾਈ ਅਤੇ ਅਠੱਤੀ ਤਰੀਕੇ ਦੇ ਟੈਸਟ ਕੀਤੇ ਜਾਂਦੇ ਹਨ, ਜੋ ਕਿ ਬਿਲਕੁਲ ਮੁਫਤ ਹਨ। ਇੱਥੇ ਨਾ ਹੀ ਕੋਈ ਪਰਚੀ ਦਾ ਪੈਸਾ ਲਿਆ ਜਾਂਦਾ ਹੈ, ਨਾ ਹੀ ਕੋਈ ਟੈਸਟ ਦਾ ਪੈਸਾ ਲਿਆ ਜਾਂਦਾ ਹੈ ਅਤੇ ਨਾ ਹੀ ਕੋਈ ਦਵਾਈ ਦਾ ਪੈਸਾ ਲਿਆ ਜਾਂਦਾ ਹੈ। ਇੱਥੇ ਲੋਕ ਇਲਾਜ ਕਰਵਾ ਕੇ ਬਹੁਤ ਖੁਸ਼ ਹਨ। ਬਲੱਡ ਥੋੜ੍ਹਾ ਜਿਹਾ ਵਧਿਆ ਹੋਇਆ ਹੈ। ਹਾਂਜੀ, ਕਿਵੇਂ ਲੱਗ ਰਿਹਾ ਤੁਹਾਨੂੰ ਇੱਥੇ ਆ ਕੇ?
ਹਾਂ, ਵਧੀਆ ਜੀ, ਠੀਕ ਹੈ।
ਕਿਹੜੇ ਕਿਹੜੇ ਟੈਸਟ ਤੁਸੀਂ ਕਰਵਾਏ ਇੱਥੇ?
ਯੂਰੀਏ ਦਾ ਹੋਵੇ।
ਹਾਂ ਹਾਂ ਇੱਥੇ ਆਉਣ ਦਾ ਫਾਇਦਾ ਲੱਗਦਾ ਵੀ ਅਸੀਂ ਇੱਥੇ ਆਉਣਾ?
ਇਹ ਟੈਸਟ ਕਰਵਾਏ ਤੇ ਫਾਇਦਾ ਲੱਗਾ ਜੀ, ਟੈਸਟ ਹੋ ਗਏ ਨਹੀਂ, ਸ਼ਹਿਰ ਕਿੱਥੇ ਜਾਂਦੇ ਸੀ।
ਦਵਾਈਆਂ ਦਾ ਫਾਇਦਾ ਲੱਗਦਾ ਤੁਹਾਨੂੰ ਇੱਥੋਂ ਦੀਆਂ ਦਵਾਈਆਂ ਦਾ?
ਫਾਇਦਾ ਜੀ, ਫਾਇਦਾ, ਬਹੁਤ ਵਧੀਆ ਦਵਾਈ ਹੈ।
ਕੋਈ ਤੁਹਾਡੇ ਤੋਂ ਪੈਸਾ ਇੱਥੇ ਲਿਆ ਹੋਵੇ ਕਿਸੇ ਚੀਜ਼ ਦਾ?
ਨਾ ਜੀ ਨਾ, ਕਦੇ ਕਦੇ ਵੀ ਪੈਸਾ ਨਹੀਂ ਲਿਆ ਕੋਈ।
ਕੋਈ ਟੈਸਟ ਦਾ ਪੈਸਾ ਲਿਆ ਹੋਵੇ, ਦਵਾਈ ਦਾ ਪੈਸਾ ਲਿਆ ਹੋਵੇ?
ਨਾ ਜੀ, ਕਿਸੇ ਚੀਜ਼ ਦਾ ਕੋਈ ਪੈਸਾ ਨਹੀਂ।
ਆਪਣੇ ਮੁੱਖ ਮੰਤਰੀ ਸਾਹਿਬ ਦਾ ਇਹ ਉਪਰਾਲਾ ਹੈਗਾ, ਇਹਦੇ ਲਈ ਤੁਸੀਂ ਕੀ ਸਿਹਤ ਲਈ ਲੋਕਾਂ ਦੇ?
ਬਹੁਤ ਵਧੀਆ ਹੈ। ਹਾਂ ਹਾਂ, ਭਗਵੰਤ ਮਾਨ ਨੇ ਵਧੀਆ ਕਰਿਆ ਬੁੜਿਆਂ ਵਾਸਤੇ, ਬੁੜੀਆਂ ਵਾਸਤੇ, ਜਿਹੜਾ ਤੁਰੇ ਨਹੀਂ ਜਾਂਦਾ।
ਹੂੰ
ਇਹ ਬਹੁਤ ਵਧੀਆ ਕੰਮ ਹੈ।
ਲੋਕਾਂ ਨੂੰ ਪਹਿਲਾਂ ਜਿਵੇਂ ਪ੍ਰਾਈਵੇਟ ਹੋਸਪਿਟਲਸ ਵਿੱਚ ਜਾ ਕੇ ਲਾਈਨਾਂ ਦੇ ਧੱਕੇ ਖਾਣੇ ਪੈਂਦੇ ਸੀ, ਉਹ ਹੁਣ ਆਮ ਆਦਮੀ ਕਲੀਨਿਕਸ ਹਰ ਪਿੰਡ, ਹਰ ਕਸਬੇ ਵਿੱਚ ਖੁੱਲ੍ਹਣ ਕਰਕੇ ਲੋਕਾਂ ਨੂੰ ਇਹਨਾਂ ਦਾ ਬਹੁਤ ਫਾਇਦਾ ਹੋ ਰਿਹਾ ਹੈ। ਆਮ ਲੋਕ ਜੋ ਗਰੀਬ ਹਨ, ਜਿਨ੍ਹਾਂ ਨੂੰ ਇੰਨਾ ਇੰਨਾ ਪੈਸਾ ਟੈਸਟਾਂ ਦੇ ਲਈ, ਦਵਾਈਆਂ ਦੇ ਲਈ ਭਰਨਾ ਪੈ ਰਿਹਾ ਸੀ, ਉਹ ਹੁਣ ਲੋਕਾਂ ਨੂੰ ਨਹੀਂ ਭਰਨਾ ਪੈ ਰਿਹਾ। ਇਹ ਸੁਵਿਧਾ ਜੋ ਪੰਜਾਬ ਸਰਕਾਰ ਨੇ ਦਿੱਤੀ ਹੈ ਲੋਕਾਂ ਦੀ ਸਿਹਤ ਦੇ ਲਈ, ਇਹ ਬਹੁਤ ਵੱਡਾ ਉਪਰਾਲਾ ਹੈ, ਜਿਹਦੇ ਕਰਕੇ ਲੋਕਾਂ ਨੂੰ, ਆਮ ਗਰੀਬ ਲੋਕਾਂ ਨੂੰ ਬਹੁਤ ਫਾਇਦਾ ਹੋ ਰਿਹਾ ਹੈ। ਅਸੀਂ ਇਸ ਉਪਰਾਲੇ ਲਈ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਦੇ ਲੋਕਾਂ ਦੀ ਸਿਹਤ ਬਾਰੇ ਇੰਨਾ ਵੱਡਾ ਉਪਰਾਲਾ ਕੀਤਾ ਹੈ।